ਬੰਟੀ ਬੈਂਸ ਐਡਾ ਐਡਾ ਕੁ ਚਾਲੂ ਬੰਦਾ ਹੈ, ਐਡਾ ਫਰਾਡੀ ਬੰਦਾ ਹੈ ਵੀ ਇਹਨੇ ਕਿਹਦੇ ਨਾਲ ਫਰਾਡ ਨਹੀਂ ਕੀਤਾ। ਇਹ ਬੰਟੀ ਬੈਂਸ ਉਹੀ ਆ ਵੀ ਜਿਹਦਾ ਪਹਿਲੇ ਵੀ ਪੰਜਾਬੀ ਗਾਇਕ ਪੰਜਾਬ ਦੀ ਕਿਹੜੀ ਕੌਰਬੀ ਨਾਲ ਇਹਦਾ ਨਾਮ ਜੁੜਿਆ ਸੀ। ਕਾਫੀ ਇਹਦੇ ਕੌਰਬੀ ਦੇ ਨਾਲ ਤੇ ਇਹਦੇ ਫਿਜ਼ੀਕਲ ਰਿਲੇਸ਼ਨ ਰਹੇ ਸੀ। ਬੰਟੀ ਬੈਂਸ ਨੇ ਕੌਰਬੀਰ ਬਣਾਈ ਸੀ ਕਿ ਜਿਹੜੀ ਇੰਡਸਟਰੀ ਇਹਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਵੀ ਕੁੜੀਆਂ ਕੰਪਰੋਮਾਈਜ਼ ਕਰਕੇ ਹੀ ਆਉਂਦੀਆਂ।
ਪਿਛਲੇ ਦਿਨੀ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਨੇ ਐਸਐਸਪੀ ਦਫ਼ਤਰ ਦੇ ਵਿੱਚ ਧਰਨਾ ਦਿੱਤਾ ਸੀ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਤੇ ਮਸਲਾ ਇਹ ਸੀ ਕਿ ਸਿੱਧੂ ਦੇ ਗਾਣਿਆਂ ਦੇ ਪੈਸਿਆਂ ਦੀ ਹੇਰਾਫੇਰੀ ਕੀਤੀ ਗਈ ਤੇ ਇਹ ਇਲਜ਼ਾਮ ਮਸ਼ਹੂਰ ਮਿਊਜ਼ਿਕ ਪ੍ਰੋਡਿਊਸਰ ਬੰਟੀ ਬੈਂਸ ਤੇ ਲੱਗੇ। ਤੇ ਹਾਲ ਹੀ ਦੇ ਵਿੱਚ ਸਿੱਧੂ ਦੇ ਮਾਤਾ-ਪਿਤਾ ਦੇ ਹੱਕ ਦੇ ਵਿੱਚ Nancy Grewal ਬੋਲੀ ਹੈ ਤੇ ਉਸਨੇ ਸ਼ਰੇਆਮ ਲਾਈਵ ਆ ਕੇ ਬੰਟੀ ਬੈਂਸ ਦੇ ਕਈ ਰਾਜ ਖੋਲ ਦਿੱਤੇ ਹਨ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਤੇ ਉਸਨੇ ਬੇਖੌਫ ਹੋ ਕੇ ਭਗਵੰਤ ਮਾਨ ਦੀ ਵੀ ਕਲਾਸ ਲਗਾ ਦਿੱਤੀ ਹੈ ਤੇ ਵੱਡੀਆਂ ਗੱਲਾਂ ਉਸਨੇ ਬੰਟੀ ਬੈਂਸ ਅਤੇ ਭਗਵੰਤ ਮਾਨ ਨੂੰ ਸਿੱਧੇ ਤੌਰ ਤੇ ਕਹਿ ਦਿੱਤੀਆਂ ਹਨ। ਤੇ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਦੇ ਹੱਕ ਦੇ ਵਿੱਚ ਉਸਨੇ ਕੀ ਕੀ ਕਿਹਾ, ਤੁਸੀਂ ਵੀ ਸੁਣੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਹੋਪ ਕਿ ਸਾਰੇ ਬਹੁਤ ਵਧੀਆ ਹੋਣਗੇ। ਅੱਜ ਮੈਂ ਜਦੋਂ ਟਿਕਟੋਕ ਦੇਖ ਰਹੀ ਸੀ ਨਾ, ਤੇ ਅਚਾਨਕ ਮੇਰੇ ਸਾਹਮਣੇ ਅਮ, ਸਿੱਧੂ ਮੂਸੇਵਾਲੇ ਦੇ ਡੈਡ ਦੀ ਤੇ ਉਹਦੇ ਮਦਰ ਦੀ ਵੀਡੀਓ ਆਈ ਇੱਕ, ਜੋ ਕੋਈ ਐਸਐਸਪੀ ਦੇ ਉੱਤੇ ਕੋਈ ਕੰਪਲੇਂਟ ਗਈ ਆ ਤੇ ਉਹ ਧਰਨਾ ਲਾ ਕੇ ਬੈਠੇ ਆ, ਬਹੁਤ ਅਪਸੈਟ ਨੇ। ਇੱਕ ਤਾਂ ਜਵਾਨ ਪੁੱਤ ਦਾ ਜਾਣਾ, ਉੱਤੋਂ ਪ੍ਰਸ਼ਾਸਨ ਦਾ ਉਹਨਾਂ ਨੂੰ ਤੰਗ ਕਰਨਾ, ਐਸੀ ਮਾਰ ਪ੍ਰਮਾਤਮਾ ਕਿਸੇ ਨੂੰ ਨਾ ਮਾਰੀ। ਸੋ ਉਹ ਵੀਡੀਓ ਸੁਣ ਕੇ ਮੈਂ ਬਹੁਤ ਹਰਟ ਹੋਈ ਹਾਂ ਔਰ ਮੈਂ ਕੁਝ ਆਪਣੇ ਵਿਚਾਰ ਰੱਖਣਾ ਚਾਹੁੰਦੀ ਹਾਂ। ਮੈਂ ਅੱਜ ਤੱਕ ਕਦੀ ਇਸ ਮੁੱਦੇ ਤੇ ਬੋਲੀ ਨਹੀਂ ਸੀ ਕਿ ਜਿਹੜਾ ਉਹਨਾਂ ਨੇ ਕਿਹਾ ਕਿ ਸਾਡਾ ਮੈਨੇਜਰ ਹੁੰਦਾ ਸੀ ਬੰਟੀ ਬੈਂਸ, ਇਹ ਬੰਟੀ ਬੈਂਸ ਉਹੀ ਆ ਵੀ ਜਿਹਦਾ ਪਹਿਲੇ ਵੀ ਪੰਜਾਬੀ ਗਾਇਕ ਪੰਜਾਬ ਦੀ ਕਿਹੜੀ ਕੌਰਬੀ ਨਾਲ ਇਹਦਾ ਨਾਮ ਜੁੜਿਆ ਸੀ। ਕਾਫੀ ਇਹਦੇ ਕੌਰਬੀ ਦੇ ਨਾਲ ਤੇ ਇਹਦੇ ਫਿਜ਼ੀਕਲ ਰਿਲੇਸ਼ਨ ਰਹੇ ਸੀ। ਬਹੁਤ ਤਕੜੀ ਖਬਰ ਉੱਡੀ ਸੀ ਉਦੋਂ। ਇਹ ਬੰਟੀ ਬੈਂਸ ਨੇ ਕੌਰਬੀਰ ਬਣਾਈ ਸੀ ਕਿ ਜਿਹੜੀ ਇੰਡਸਟਰੀ ਇਹਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਵੀ ਕੁੜੀਆਂ ਕੰਪਰੋਮਾਈਜ਼ ਕਰਕੇ ਹੀ ਆਉਂਦੀਆਂ। ਕੌੜੀ ਹੈ ਗੱਲ, ਪਰ ਸੱਚੀ ਹੈ, ਬਹੁਤ ਕਲਾਕਾਰਾਂ ਨੂੰ ਚੁਭਣੀ ਹੈ। ਸੋ ਬੰਟੀ ਬੈਂਸ ਐਡਾ ਐਡਾ ਕੁ ਚਾਲੂ ਬੰਦਾ ਹੈ, ਐਡਾ ਫਰਾਡੀ ਬੰਦਾ ਹੈ ਵੀ ਇਹਨੇ ਕਿਹਦੇ ਨਾਲ ਫਰਾਡ ਨਹੀਂ ਕੀਤਾ। ਸੋ ਕਹਿੰਦੇ ਵੀ ਇਹਨਾਂ ਨੇ ਰਲ ਕੇ ਸਿੱਧੂ ਮੂਸੇਵਾਲੇ ਦੇ ਜੋ ਪੈਸੇ ਪੂਸੇ ਦਾ ਘਪਲਾ ਸੀ ਉਹ ਕਰ ਗਏ ਆ। ਹੁਣ ਦੇਖੋ, ਸਿੱਧੂ ਤਾਂ ਰਿਹਾ ਨਹੀਂ ਤੇ ਉਹਦੇ ਫੈਮਿਲੀ ਨੇ ਤਾਂ ਸਰਵਾਈਵ ਕਰਨਾ ਹੈ। ਉਹਦਾ ਛੋਟਾ ਜਿਹੜਾ ਭਾਈ ਆ, ਲਿਟਲ ਬੇਬੀ, ਉਹਨੇ ਵੀ ਤਾਂ ਸਰਵਾਈਵ ਕਰਨਾ ਔਰ ਪੈਸਾ ਚਾਹੀਦਾ ਹੈ। ਤੁਸੀਂ ਉਹਨਾਂ ਦਾ ਹੀ ਪੈਸੇ ਦਾ ਉਹਨਾਂ ਤੋਂ ਹਿਸਾਬ ਕਿਤਾਬ ਲੈਣਾ, ਉਹਨਾਂ ਦਾ ਜਿਹੜਾ ਪੈਸਾ ਮਾਰ ਗਿਆ ਬੰਟੀ ਬੈਂਸ, ਦੋ ਤਿੰਨ ਹੋਰ ਬੰਦੇ ਆ, I don't remember the names, ਉਹ ਵੀ ਕਹਿੰਦੇ ਦੇ ਵਿੱਚ ਸ਼ਾਮਲ ਆ। ਸਿੱਧੂ ਦੇ ਡੈਡੀ ਕਹਿ ਰਹੇ ਆ, ਬਲਕੌਰ ਸਿੰਘ ਜੀ ਅੰਕਲ, ਕਿ ਸਾਡੀ ਫਾਈਲ ਨੂੰ ਪਰੇ ਸੁੱਟ ਦਿੱਤਾ ਜਾਂਦਾ ਹੈ, ਸਾਨੂੰ ਪ੍ਰਸ਼ਾਸਨ ਕੋਲੋਂ ਇਹ ਉਮੀਦ ਨਹੀਂ ਸੀ। ਸੋ ਮੈਂ ਕਹਿਣਾ ਚਾਹੂੰਗੀ ਕਿ ਭਗਵੰਤ ਮਾਨ ਕਿਹੜੀ ਨੀਂਦ ਵਿੱਚ ਸੁੱਤਾ ਹੈ ਅੱਜ?
ਤੁਸੀਂ ਕਿਸੇ ਦੇਖੋ, ਮੈਂ ਹਮੇਸ਼ਾ ਮੈਂ ਬਜ਼ੁਰਗਾਂ ਦੀ ਬਹੁਤ ਰਿਸਪੈਕਟ ਕਰਦੀ ਹਾਂ। ਮੇਰੀ ਜੌਬ ਹੀ ਇਦਾਂ ਦੀ ਹੈ ਇੱਥੇ। ਮੈਨੂੰ ਬਜ਼ੁਰਗਾਂ ਨਾਲ ਬਹੁਤ ਪਿਆਰ, ਬਹੁਤ ਮੁਹੱਬਤ ਆ। ਮੇਰੇ ਦਿਲ 'ਚ ਐਲਡਰ ਪੀਪਲ ਵਾਸਤੇ ਬਹੁਤ ਸਤਿਕਾਰ ਆ ਔਰ ਮੈਂ ਆਪਣੀ ਜੌਬ ਨੂੰ ਵੀ ਇੱਥੇ ਬਹੁਤ ਹੋਨੈਸਟ ਤਰੀਕੇ ਨਾਲ ਨਿਭਾ ਰਹੀ ਹਾਂ and they guys love me. ਇੱਕ ਦਿਨ ਦੇ ਵਿੱਚ ਘੱਟੋ ਘੱਟ ਮੇਰੇ ਕਲਾਇੰਟਸ ਮੈਨੂੰ ਦਸ ਬਲੇਸਿੰਗਸ ਦਿੰਦੇ ਆ, ਗੋਡ ਬਲੈਸ you. ਸਾਨੂੰ ਬਲੇਸਿੰਗ ਹਮੇਸ਼ਾ ਮਾਂ ਕੋਲੋਂ ਮਿਲਦੀਆਂ, ਪਰ ਮੈਨੂੰ ਬਜ਼ੁਰਗਾਂ ਕੋਲੋਂ ਮਿਲਦੀਆਂ। I don't care ਕਿ ਉਹ ਕਿਹੜੇ ਰਿਲੀਜਨ ਦੇ ਆ, ਕਿਹੜੇ ਧਰਮ ਦੇ, ਕਿਉਂਕਿ ਮੇਰੇ ਵਾਸਤੇ ਸਾਰੇ ਰਿਲੀਜਨ ਸਤਿਕਾਰਯੋਗ ਹੈ। ਮੈਂ ਹਰ ਦੁਨੀਆ ਦੇ ਹਰ ਧਰਮ ਦਾ ਸਤਿਕਾਰ ਕਰਦੀ ਹਾਂ, ਕਿਉਂਕਿ ਮੇਰਾ ਮੰਨਣਾ ਕਿ ਰੱਬ ਹੈ ਇੱਕ ਹੀ ਹੈ। ਉੱਪਰ ਜਦੋਂ ਜਾਣਾ, ਅੱਡ ਅੱਡ ਦਰਵਾਜ਼ੇ ਨਹੀਂ ਹੋਣੇ, ਇੱਕੋ ਹੀ ਇੱਕੋ ਹੀ ਰਾਹ ਹੋਣਾ ਜਿੱਚੋਂ ਲੰਘਣਾ ਹੈ। ਸੋ ਇੰਨੇ ਬਜ਼ੁਰਗ ਨੇ ਉਹਨਾਂ ਦੇ ਕੀ ਹਾਰਟ ਦੇ ਆਪਰੇਸ਼ਨ ਹੋ ਚੁੱਕੇ ਆ, ਉਹ ਕਹਿੰਦੇ ਮੈਂ ਬਾਰਾਂ ਗੋਲੀਆਂ ਖਾਨਾ, ਸੀੜੀਆਂ ਚੜ੍ਹਦਾ ਉੱਪਰ ਤੱਕ। ਯਾਰ, it's totally ਰਬਿਸ਼ ਯਾਰ। ਇਹ ਜਸਟਿਸ ਨਹੀਂ ਹੋ ਰਿਹਾ ਬਜ਼ੁਰਗ ਨਾਲ। ਜੇ ਇਹ ਗੱਲ ਕੈਨੇਡਾ 'ਚ ਹੁੰਦੀ, ਇਹ ਬਿਲਕੁਲ ਨਹੀਂ ਹੋਣਾ ਸੀ। ਇਸੇ ਕਰਕੇ ਮੈਂ ਦੇਖਿਆ ਪੰਜਾਬੀ ਮਜਬੂਰ ਹੋ ਕੇ ਪੰਜਾਬ ਨੂੰ, ਭਾਰਤ ਨੂੰ ਅਲਵਿਦਾ ਕਹਿ ਜਾਂਦੇ ਆ। ਰੀਜ਼ਨ, ਸਾਡਾ ਸਿਸਟਮ ਬਹੁਤ ਗੰਦਾ ਹੈ। ਤੁਸੀਂ ਘੱਟੋ ਘੱਟ ਇੰਨੀ ਕੁ ਤਾਂ ਸ਼ਰਮ ਕਰ ਲਓ ਕਿ ਉਹ ਬਜ਼ੁਰਗ ਹੈ, ਉਹਨੂੰ ਹਾਰਟ ਪ੍ਰੋਬਲਮਸ ਹੈ, ਜਿਹਦਾ ਜਵਾਨ ਪੁੱਤ ਚਲਾ ਗਿਆ, ਮਰਵਾ ਤਾ ਜਿਹਦਾ ਜਵਾਨ ਮੁੰਡਾ, ਉਹ ਹੁਣ ਤਾਂ ਖਹਿੜਾ ਛੱਡ ਦੋ ਉਹਨਾਂ ਦਾ। ਚਲੋ ਐਨੀਵੇ, ਮੈਂ ਇਸ ਟੌਪਿਕ ਤੇ ਨਹੀਂ ਆਉਣਾ ਚਾਹੁੰਦੀ, ਸਿੱਧੂ ਨੂੰ ਕਿਉਂ ਮਾਰਿਆ, ਉਹਦੇ ਪਿੱਛੇ ਕੀ ਕਾਰਨ ਸੀ, ਸਿੱਧੂ ਦੀ ਕਿਹਦੇ ਨਾਲ ਦੁਸ਼ਮਣੀ ਸੀ, ਨਨ ਆਫ my business, ਕਿਉਂਕਿ ਮੈਨੂੰ ਵਿੱਚੋਂ ਦੇਖੋ ਗੱਲ ਸੱਚ ਕਿਸੇ ਨੂੰ ਪਤਾ ਨਹੀਂ ਹੁੰਦੀ, ਪਰ ਜੋ ਹੋਇਆ ਗਲਤ। ਮੈਂ ਉਹ ਲੇਡੀ ਆ, ਮੈਂ ਕਿਸੇ ਨੂੰ ਮਰਨ ਮਰਾਉਣ ਦੇ ਹੱਕ 'ਚ ਨਹੀਂ ਆ। ਮੈਂ ਕੋਈ ਕੁੱਤੇ ਨੂੰ ਵੀ ਵੱਟਾ ਮਾਰੂਗਾ ਨਾ ਮੇਰੇ ਸਾਹਮਣੇ, ਮੈਂ ਉਹ ਵੀ ਬੰਦਾ ਥਾਪੜ ਦੂੰਗੀ। ਮੈਨੂੰ ਇੱਕ ਜਾਨਵਰ ਦੇ ਵੀ ਇੰਨੀ ਤਕਲੀਫ ਹੋਵੇ, ਮੈਂ ਬਰਦਾਸ਼ਤ ਨਹੀਂ ਕਰਦੀ, ਇਨਸਾਨ ਤਾਂ ਫਿਰ ਬਹੁਤ ਉੱਤੇ ਦਰਜਾ ਆ ਗਿਆ। ਤੁਹਾਡੀ ਲੜਾਈ ਆ ਕਿਸੇ ਨਾਲ ਯਾਰ, ਸ਼ਬਦਾਂ ਨਾਲ ਲੜ ਲਓ, ਇੱਕ ਦੂਜੇ ਨਾਲ ਘਸੁੰਨ ਮੁੱਕੇ ਹੋ ਜਾਓ, ਪਰ ਜਾਨ ਤੋਂ ਮਾਰਨਾ ਕਿਸੇ ਨੂੰ, it's totally wrong. ਮੈਂ ਐਗਰੀ ਨਹੀਂ ਕਰਦੀ। ਔਰ ਅੱਜ ਜੋ ਸਿੱਧੂ ਮੂਸੇਵਾਲੇ ਦੀ ਫੈਮਿਲੀ ਨਾਲ ਹੋ ਰਿਹਾ, ਸੋ ਅੱਜ ਮੈਂ ਪੁੱਛਣਾ ਚਾਹੁੰਦੀ ਹਾਂ ਸਿੱਧੂ ਦੇ ਉਹ ਸਾਰੇ ਫੈਨਸ ਨੂੰ ਜਿਹੜੇ ਕਹਿੰਦੇ ਸੀ ਅਸੀਂ ਸਿੱਧੂ ਮੂਸੇਵਾਲੇ ਦੇ ਫੈਨ ਆ, ਕਿੱਥੇ ਹੋ ਸਾਰੇ ਅੱਜ? ਕਿਹੜੇ ਬਿੱਲ 'ਚ ਸੁੱਤੇ ਹੋ? ਕੀ ਤੁਹਾਡਾ ਫਰਜ਼ ਨਹੀਂ ਜਿੱਥੇ ਸਿੱਧੂ ਦੇ ਮੌਮ ਡੈਡ ਅੱਜ ਧਰਨਾ ਲਾ ਕੇ ਬੈਠੇ ਆ, ਆਓ ਸਾਥ ਦਿਓ ਉਹਨਾਂ ਦਾ। ਇੰਨੀ ਪਬਲਿਕ ਸਟੈਂਡ ਕਰ ਲਓ ਕਿ ਦੇਖਣ ਵਾਲੇ ਕੀ ਪੁਲਿਸ ਪ੍ਰਸ਼ਾਸਨ ਵੀ ਸੋਚਣ ਤੇ ਮਜਬੂਰ ਹੋ ਜਾਏ ਵੀ ਅਸੀਂ ਆਪਣੀਆਂ ਜੀਪਾਂ ਕਿੱਥੋਂ ਕੱਢੀਏ। ਮੈਂ ਕੋਈ ਭੜਕਾਊ ਭਾਸ਼ਣ ਨਹੀਂ ਦੇ ਰਹੀ, ਨਾ ਮੈਂ ਕੋਈ ਹੇਟ ਸਪੀਚ ਸਪਰੈਡ ਕਰ ਰਹੀ ਹਾਂ। ਜੇ ਪ੍ਰਸ਼ਾਸਨ ਏਦਾਂ ਤੰਗ ਕਰਨ ਤੇ ਆਊਗਾ ਬਜ਼ੁਰਗਾਂ ਨੂੰ, ਤੇ ਆਮ ਜਨਤਾ ਨੂੰ ਸੜਕਾਂ ਤੇ ਉਤਰਨਾ ਪੈਣਾ ਜਨਾਬ ਜੀ। ਸੋ ਰਿਕੁਐਸਟ ਕਰਦੇ ਕਿ ਸਿੱਧੂ ਮੂਸੇਵਾਲੇ ਨੂੰ ਜੋ ਦਿਲੋਂ ਚਾਹੁੰਦੇ ਆ, ਮੁਹੱਬਤ ਤੇ ਪਿਆਰ ਕਰਦੇ ਉਹਦੇ ਗੀਤਾਂ ਨੂੰ, ਉਹਦੇ ਮੌਮ ਡੈਡ ਦੇ ਨਾਲ ਸਟੈਂਡ ਕਰੋ, ਖੜੋ, ਤਾਂ ਕਿ ਪ੍ਰਸ਼ਾਸਨ ਨੂੰ ਅਕਲ ਆਵੇ, ਥੋੜੀ ਬਹੁਤ ਸ਼ਰਮ ਆਵੇ। ਵੈਸੇ ਤਾਂ ਹੁੰਦੀ ਨਹੀਂ ਸ਼ਰਮ ਪ੍ਰਸ਼ਾਸਨ ਨੂੰ, ਕਿਉਂਕਿ ਵਿਕਾਊ ਮੀਡੀਆ ਆ, ਵਿਕਾਊ ਪੁਲਿਸ ਵਾਲੇ ਆ। ਸਾਡੇ ਕੈਨੇਡਾ 'ਚ ਵੀ ਹਾਲ ਹੈ, ਨੌ ਪੁਲਿਸ ਵਾਲੇ ਫੜੇ ਗਏ ਆ।
ਜਿਨ੍ਹਾਂ ਵਿੱਚੋਂ ਅੱਠ ਗੋਰੇ ਆ, ਕਰਪਟਡ, ਜਿਹੜੇ ਆ ਐਕਸਟੋਰਸ਼ਨ ਦੀਆਂ ਕਾਲਸ ਆਉਂਦੀਆਂ ਸੀ, ਗੋਲੀਆਂ ਚੱਲਦੀਆਂ, ਰਲੇ ਹੋਏ ਸੀ ਮੁਜਰਿਮ ਨਾਲ। ਬਾਜਵੀਰ ਬਾਏ ਨਾ ਪਲੇ ਨਹੀਂ ਕਰਨਾ, ਵੇਟ ਕਰ, ਠੀਕ ਆ। ਉਹਨਾਂ ਚੋਂ ਇੱਕ ਪੰਜਾਬੀ ਸੀ। ਇਹ ਕੁਛ ਇੰਡੀਆ ਪੰਜਾਬ 'ਚ ਹੋ ਰਿਹਾ। ਸੋ ਮੇਰੀ ਬੇਨਤੀ ਹੈ ਜੀ, ਹੱਥ ਜੋੜ ਕੇ ਸੜਕਾਂ ਤੇ ਉਤਰਿਓ ਤੇ ਉਹਦੇ ਸਿੱਧੂ ਮੂਸੇਵਾਲੇ ਦੇ ਮਮ ਡੈਡ ਦੇ ਨਾਲ ਸਟੈਂਡ ਕਰੋ। Thank you very much.
Punjab the Har update ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।